ਪਹਿਲਾਂ ਤਾਂ ਸਾਰੇ ਹੀ ਜਿੰਨੇ ਪ੍ਰੈਸ ਵੀਰ ਇੱਥੇ ਆਏ ਆ, ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਇੱਥੇ ਸਾਰੇ ਹੀ ਆਪਣੇ ਟਾਈਮ ਸਪੇਅਰ ਕਰਕੇ ਪਹੁੰਚੇ। ਮੇਰੇ ਨਾਲ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ, ਜਿਹੜੇ ਸਾਡੇ ਸਾਬਕਾ ਕੈਬਨਿਟ ਮਿਨਿਸਟਰ ਆ, ਔਰ ਚੱਠਾ ਸਾਹਿਬ ਔਰ ਸਾਰੇ ਲੰਗ ਸਾਹਿਬ, ਸਾਡੀ ਸਾਰੀ ਟੀਮ ਔਰ ਇਸ ਹਲਕੇ ਦੇ ਕਿਸਾਨ ਵੀਰ ਮੇਰੇ ਨਾਲ ਆਏ ਆ। ਔਰ ਬੜਾ ਅਹਿਮ ਮੁੱਦਾ ਹੈ, ਮਸਲਾ ਹੈ। ਸੋ ਪਹਿਲਾਂ ਤਾਂ ਤੁਹਾਨੂੰ ਮੈਂ ਦੱਸਾਂ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਦੀ ਸਰਕਾਰ ਆ, ਉਹ ਬੜੇ ਵੱਡੇ ਵੱਡੇ ਵਾਅਦੇ ਕਰਕੇ ਜਿਹੜੀ ਪੰਜਾਬ ਦੇ ਅੰਦਰ ਇਹਨਾਂ ਨੇ ਸਰਕਾਰ ਬਣਾਈ ਔਰ ਲੋਕਾਂ ਨੇ ਵੀ ਪੂਰਾ ਵਿਸ਼ਵਾਸ ਇਹਨਾਂ ਤੇ ਕੀਤਾ, ਬਾਨਵੇਂ ਸੀਟਾਂ ਇਹਨਾਂ ਨੂੰ ਦਿੱਤੀਆਂ। ਸਾਰੇ ਹੀ ਤੁਹਾਨੂੰ ਬਾਕੀ ਮਸਲੇ ਤਾਂ ਤੁਹਾਨੂੰ ਪਤਾ ਹੀ। ਅੱਜ ਮੈਂ ਸਿਰਫ ਕਿਸਾਨੀ ਦੇ ਮਸਲੇ, ਕਿਸ ਤਰ੍ਹਾਂ ਇਹ ਕਿਸਾਨਾਂ ਨਾਲ ਸਾਜ਼ਿਸ਼ ਕਰਦੀ ਆ, ਕਿਸ ਤਰ੍ਹਾਂ ਦਿੱਲੀ ਦੀ ਸਰਕਾਰ ਨਾਲ ਮਿਲ ਕੇ ਮੈਂ ਕਹਿ ਸਕਦਾ ਕਿ ਕਿਸਾਨਾਂ ਤੇ ਸਿੱਧਾ ਡਾਕਾ ਹੀ ਮਾਰ ਰਹੇ ਆ। ਇੱਕ ਤਾਂ ਚੋਰੀ ਹੁੰਦੀ ਹੈ, ਛੋਟੀ ਹੁੰਦੀ ਹੈ, ਡਾਕਾ ਉਹਨਾਂ ਦੇ ਰਾਈਟ ਤੇ ਜੇ ਡਾਕਾ ਮਾਰਿਆ ਜਾ ਰਿਹਾ ਇਸ ਸਰਕਾਰ ਵੱਲੋਂ। ਅੱਜ ਮੈਂ ਤੁਹਾਨੂੰ ਡਾਕੂਮੈਂਟ ਡਾਕੂਮੈਂਟਾਂ ਸਮੇਤ ਪਰਦਾ ਜਿਹੜਾ ਫਾਸ਼ ਕਰਾਂਗਾ ਔਰ ਕਿਸ ਤਰ੍ਹਾਂ ਜਿਨ੍ਹਾਂ ਨੇ ਜ਼ਿੰਮੇਵਾਰੀਆਂ ਨਿਭਾਉਣੀਆਂ ਸੀਗੀਆਂ ਲੋਕ ਸਭਾ ਦੇ ਅੰਦਰ, ਵਿਧਾਨ ਸਭਾ ਦੇ ਅੰਦਰ, ਕਿਸ ਤਰ੍ਹਾਂ ਉਹ ਕਿਸਾਨ ਵੀਰਾਂ ਨੂੰ ਜਲੀਲ ਕਰ ਰਹੇ ਆ, ਉਹ ਵੀ ਮੈਂ ਤੁਹਾਨੂੰ ਸਾਰੀਆਂ ਗੱਲਾਂ ਜਿਹੜੀਆਂ ਮੈਂ ਦੱਸਾਂਗਾ। ਜਦੋਂ ਸਰਕਾਰ ਬਣਾਉਣੀ ਸੀਗੀ ਉਸ ਟਾਈਮ ਇਹਨਾਂ ਨੇ ਕਿਹਾ ਕਿ ਅਸੀਂ ਤਾਂ ਪੰਜਾਬ ਦੇ ਕਿਸਾਨਾਂ ਦੇ ਹੱਕਾਂ ਦੀ ਲੜਾਈ ਵੀ ਲੜਾਂਗੇ, ਰਾਖੀ ਵੀ ਕਰਾਂਗੇ, ਹਰ ਵੈਲਫੇਅਰ ਉਹਨਾਂ ਦੀ ਦੇਖਾਂਗੇ। ਤੁਹਾਡੇ ਯਾਦ ਹੋਣਾ BHAGWANTMAAN ਜੀ ਨੇ ਉਸ ਟਾਈਮ ਕਿਹਾ ਸੀਗਾ ਕਿ ਮੈਂ ਚੌਦਾਂ ਸਰਕਾਰ ਬਣ ਜੇ ਚੌਦਾਂ ਦੀ ਚੌਦਾਂ ਫਸਲਾਂ ਤੇ ਐਮ ਐਸ ਪੀ ਦੇਵਾਂਗਾ। ਇੱਕ ਤਾਂ ਬੀਬੀ ਆ ਮੰਤਰੀ, ਉਹ ਕਹਿੰਦੀ ਮੈਨੂੰ ਕੇਜਰੀਵਾਲ ਜੀ ਨੇ ਭੇਜਿਆ ਵੀ ਜਾ ਕੇ ਪੰਜਾਬੀਆਂ ਨੂੰ ਸੁਨੇਹਾ ਦਿਓ ਵੀ ਪੰਜ ਮਿੰਟਾਂ 'ਚ ਐਮ ਐਸ ਪੀ ਦੇ ਦਾਂਗੇ, ਪੰਜ ਮਿੰਟਾਂ 'ਚ। ਮੁੜ ਕੇ ਮੁੱਕਰ ਗਏ ਸਾਰੀ ਗੱਲ ਤੋਂ। ਫਿਰ ਇਹਨਾਂ ਨੇ ਕਿਹਾ ਵੀ ਅਸੀਂ ਦਿੱਲੀ ਦੇ ਅੰਦਰ, ਪੰਜਾਬ 'ਚ ਤਾਂ ਤੁਸੀਂ ਅਠਾਰਾਂ ਸੌ ਰੁਪਏ ਕੁਇੰਟਲ ਕਣਕ ਖਰੀਦਦੇ ਹਾਂ, ਅਸੀਂ ਦਿੱਲੀ ਦੇ ਅੰਦਰ ਐਮ ਐਸ ਪੀ 'ਤੇ ਬਾਈ ਸੌ ਰੁਪਏ ਕੁਇੰਟਲ ਵੇਚਦੇ ਖਰੀਦਦੇ ਹਾਂ। ਅੱਜ ਪੰਜਾਬ 'ਚ ਕਣਕ ਮੰਡੀਆਂ 'ਚ ਰੁਲ ਰਹੀ ਆ, ਬਾਰਿਸ਼ਾਂ ਪੈ ਰਹੀਆਂ, ਅਠਾਰਾਂ ਸੌ ਜੋ ਐਮ ਐਸ ਪੀ ਆ ਉਹਦੇ 'ਤੇ ਵੀ ਸੌਖੀ ਜਿਹੀ ਨਹੀਂ ਵਿਕਰੀ। ਇਹ ਹਾਲ ਪੰਜਾਬ ਦਾ ਹੋ ਗਿਆ। ਫਿਰ BHAGWANTMAAN ਜੀ ਨੇ ਗੱਲ ਇੱਕ ਹੋਰ ਕਰੀ ਸੀਗੀ ਵੀ ਜੇ ਕੋਈ ਬਾਈ ਚਾਂਸ ਕੋਈ ਬਾਰਿਸ਼ ਪੈ ਗਈ, ਗੜੇ ਪੈ ਗਏ, ਕੁਦਰਤੀ ਕਰੋਪੀ ਹੋ ਗਈ, ਵੀ ਗਿਰਦਾਵਰੀ ਬਾਅਦ 'ਚ ਕਰਾਂਗੇ, ਪੰਜਾਹ ਪੰਜਾਹ ਹਜ਼ਾਰ ਰੁਪਏ ਪਹਿਲਾਂ ਕਿਸਾਨਾਂ ਦੇ ਖਾਤਿਆਂ 'ਚ ਪਾ ਦਾਂਗੇ। ਅਸੀਂ ਦਿੱਲੀ 'ਚ ਇਸ ਤਰ੍ਹਾਂ ਹੀ ਪਾਉਂਦੇ ਹਾਂ। ਜਦੋਂ ਪੰਜਾਬ 'ਚ ਤੁਸੀਂ ਤੁਹਾਡੇ ਸਾਹਮਣੇ ਹੜ੍ਹ ਆਏ, BHAGWANTMAAN ਜੀ ਨੇ ਕਿਹਾ ਵੀ ਅਸੀਂ ਮੁਰਗੀ ਦੇ ਵੀ ਦੇ ਦਾਂਗੇ, ਬੱਕਰੀ ਦੇ ਵੀ ਦੇ ਦਾਂਗੇ, ਮੁੜ ਕੇ ਦਵੰਨੀ ਨਹੀਂ ਕਿਸੇ ਨੂੰ ਪਈ। ਹੁਣ ਔਲੇ ਪਈਆਂ, ਹੁਣ ਨਹੀਂ ਦਵੰਨੀ ਪਈ। ਹੁਣ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਜਿਹੜੀ ਜ਼ਮੀਨਾਂ ਦੀ ਐਕੁਜੀਸ਼ਨ ਹੁੰਦੀ ਹੈ ਨਾ, ਪਟਿਆਲੇ ਦੇ ਅੰਦਰ ਵੀ ਇੱਥੇ ਆਊਟਰ ਰਿੰਗ ਰੋਡ ਆ ਜਿਹੜੀ ਬਣ ਰਹੀ ਹੈ, ਪਹਿਲੀ ਗੱਲ ਤਾਂ ਹੈਗੀ ਆ ਵੀ ਜਿਹੜੀ ਇਹ ਰਿੰਗ ਰੋਡਾਂ ਬਣਦੀਆਂ, ਇਹ ਸ਼ਹਿਰ ਦੀ ਐਕਸਪੈਂਸ਼ਨ ਵਾਸਤੇ, ਇਹਦੇ ਨਾਲ ਸ਼ਹਿਰਾਂ 'ਚ ਕੋਲੋਨਾਈਜੇਸ਼ਨ ਵੀ ਹੁੰਦੀ ਆ, ਇਕੋਨਮਿਕ ਐਕਟੀਵਿਟੀ ਵੀ ਹੁੰਦੀ ਆ ਤੇ ਰੋਡ ਨੈਟਵਰਕ ਜਿਹੜੇ ਆਵਾਜਾਈ ਵੀ ਸਮੂਥ ਹੁੰਦੀ ਆ। ਇਹਨਾਂ ਨੇ ਦੇਖੋ ਦਿੱਲੀ ਨਾਲ ਰਲ ਕੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰ ਰਹੇ ਆ ਤੇ ਉਸ ਰੋਡ 'ਤੇ ਕੋਈ ਐਕਸੈਸ ਨਹੀਂ ਹੈ, ਮਤਲਬ ਸਿੱਧਾ ਕੋਈ ਵੀ ਨਹੀਂ ਉਹਦੇ 'ਤੇ ਚੜ੍ਹ ਸਕਦਾ। ਦੋਨੇ ਪਾਸੇ ਨਾ ਸਲਿੱਪ ਰੋਡਾਂ ਆ, ਵੀਹ ਫੁੱਟ ਉੱਚੀ ਇਹ ਸੜਕ ਬਣਾ ਰਹੇ ਆ, ਦੋਨੇ ਪਾਸੇ ਨਾ ਸਲਿੱਪ ਰੋਡਾਂ ਨਾ ਐਕਸੈਸ ਹੈਗੀ। ਇੱਕ ਗੱਲ। ਦੂਸਰੀ ਗੱਲ, ਮੰਨ ਲਓ ਕਿਸੇ ਜ਼ਿਮੀਂਦਾਰ ਦੇ ਦਸ ਕਿੱਲੇ ਹੈਗੇ ਆ, ਦਸ ਏਕੜ ਜ਼ਮੀਨ ਆ, ਤਿੰਨ 'ਚ ਨੂੰ ਰੋਡ ਨਿਕਲ ਗਈ, ਸਾਢੇ ਤਿੰਨ ਏਕੜ ਇੱਧਰ ਵਗ ਗਈ, ਸਾਢੇ ਤਿੰਨ ਇੱਧਰ ਜਿਹੜੀ ਨਿਕਲ ਗਈ, ਉਹਨੂੰ ਜਾਣ ਵਾਸਤੇ ਕੋਈ ਐਕਸੈਸ ਨਹੀਂ। ਕਈਆਂ ਦੀ ਇੱਧਰ ਮੋਟਰ ਹੈਗੀ ਹੈ, ਦੂਸਰੇ ਪਾਸੇ ਮੋਟਰ ਹੋਣੀ ਨਹੀਂ, ਦੂਸਰੇ ਪਾਸੇ ਕੋਈ ਮੋਟਰ ਦਾ ਐਕਸਟਰਾ ਕਨੈਕਸ਼ਨ ਨਹੀਂ। ਸੋ ਇਹ ਪਾਣੀ ਦੇਣ ਦੀ ਪ੍ਰੋਬਲਮ, ਐਕਸੈਸ ਦੀ ਪ੍ਰੋਬਲਮ, ਸਲਿੱਪ ਰੋਡਾਂ ਦੀ ਪ੍ਰੋਬਲਮ। ਜੇ ਸਲਿੱਪ ਰੋਡਾਂ ਹੋਣ, ਚਲੋ ਉੱਥੇ ਕਮਰਸ਼ੀਅਲ ਐਕਟੀਵਿਟੀ ਹੋ ਜਾਏਗੀ, ਜ਼ਿਮੀਂਦਾਰਾਂ ਦੀ ਜਿੰਨੀ ਕੁ ਜ਼ਮੀਨ ਬਚੀ ਆ ਉਹਦੀ ਵੈਲਿਊ ਵੱਧ ਜਾਂਦੀ ਹੈ, ਚਲੋ ਮਾੜਾ ਮੋਟਾ ਕੰਪਨਸੇਸ਼ਨ ਹੋ ਜਾਂਦੀ ਹੈ। ਫਿਰ ਗੌਰਮੈਂਟ ਨੇ, ਹਿੰਦੁਸਤਾਨ ਦੀ ਗੌਰਮੈਂਟ ਨੇ ਉੱਥੇ ਇੱਕ ਕਾਨੂੰਨ ਬਣਾਇਆ ਹੈਗਾ। ਕਾਨੂੰਨ ਇਹ ਬਣਾਇਆ ਵੀ ਹੁਣ ਜਿਸ ਤਰ੍ਹਾਂ PATIALA ਹੈਗਾ, ਆਪਣੀ ਅਰਬਨ ਪ੍ਰੋਪਰਟੀ ਹੈ, ਇੱਥੇ ਕੋਲੋਨਾਈਜੇਸ਼ਨ ਬਹੁਤ ਹੋ ਰਹੀ ਆ, ਇਸੇ ਤਰ੍ਹਾਂ ਪੰਜਾਬ 'ਚ ਵੀ ਆ। ਜੇ ਵਨ ਟਾਈਮ ਜਿਹੜੀ ਐਕੁਜੀਸ਼ਨ ਹੋ ਰਹੀ ਹੈ, ਕੋਈ ਜ਼ਿਮੀਂਦਾਰ ਜ਼ਮੀਨ ਵੇਚਣਾ ਤਾਂ ਸੰਦ ਚਾਹੁੰਦਾ ਨਹੀਂ ਕੋਈ ਵੀ। ਜਾਂ ਤੁਸੀਂ ਦੇਖੋ ਦਸ ਸਾਲ, ਦਸ ਦਸ ਵੀਹ ਵੀਹ ਸਾਲਾਂ 'ਚ ਕੋਈ ਪੰਦਰਾਂ ਵੀਹ ਰਜਿਸਟਰੀਆਂ ਹੋਈਆਂ ਜ਼ਿਮੀਂਦਾਰਾਂ ਨਾਲ। ਜਦੋਂ ਜ਼ਮੀਨ ਵਿਕ ਜਾਂਦੀ ਆ, ਇੱਕ ਤਾਂ ਉਹਨੂੰ ਵੀਹ ਪੰਜਾਹ ਕਿਲੋਮੀਟਰ ਦੂਰ ਜਾ ਕੇ ਖਰੀਦਣੀ ਪੈਂਦੀ ਆ, ਉੱਥੇ ਜਾ ਕੇ ਨਵੇਂ ਹਲ, ਨਵਾਂ ਸੰਦਾ, ਨਵੀਂ ਮੋਟਰ, ਆਉਣ ਜਾਣ ਦਾ ਖਰਚਾ। ਫਿਰ ਇੱਕ ਉਹਨਾਂ ਨੇ ਫੈਕਟਰ ਲਾਇਆ ਸੀਗਾ ਵੀ ਜੋ ਮਾਰਕੀਟ ਵੈਲਿਊ ਹੋਊਗੀ ਉਹਦਾ ਤੁਹਾਨੂੰ ਤਿੰਨ ਗੁਣਾ ਪੈਸੇ ਦੇ ਕੇ, ਸਲੇਸੀਅਮ ਦੇ ਕੇ ਉਹ ਸਾਰਾ ਤੁਹਾਡਾ ਕਵਰ ਕਰਿਆ ਜਾਊਗਾ, ਤਾਂ ਕਿ ਤੁਸੀਂ ਉੱਥੇ ਜਾ ਕੇ ਆਪਣਾ ਬਿਜ਼ਨਸ ਐਸਟੈਬਲਿਸ਼ ਕਰ ਸਕੋ। ਹੁਣ ਮੈਨੂੰ ਨਹੀਂ ਪਤਾ, ਹੋ ਸਕਦਾ ਅਮਿਤ ਸ਼ਾਹ ਜੀ ਨੇ ਦਬਕਾ ਮਾਰ ਦਿਓ BHAGWANTMAAN ਨੂੰ, ਉਹ ਵੀ ਤਾਂ ਸ਼ਰਾਬ ਘੁਟਾਲੇ 'ਚ ਫਸਿਆ ਹੋਇਆ ਨਾ, ਉਹਨੂੰ ਕਹਿ ਹੋਣਾ ਵੀ ਚੱਕ ਕੇ ਤੈਨੂੰ ਵੀ ਠੋਕ ਦਾਂਗੇ, ਪੈਸੇ ਠੀਕ ਦਵਾਇਓ ਕਿਸਾਨਾਂ ਨੂੰ, ਕਿਉਂਕਿ ਕਿਸਾਨਾਂ ਦੇ ਤਾਂ ਉਹ ਵੀ ਵਿਰੋਧੀ ਆ, ਇਹ ਵੀ ਵਿਰੋਧੀ ਆ, ਅੱਜ ਦੀ ਡੇਟ 'ਚ ਤਾਂ ਦੋਨੇ ਹੀ ਆ। ਪਰ ਜੇ ਉਹ ਜੇ ਉਹ ਦਸ ਕਰੋੜ ਦੋ ਕਰੋੜ ਅਠਾਸੀ ਲੱਖ ਰੁਪਏ ਦੇ ਹਿਸਾਬ ਨਾਲ ਕੰਪਨਸੇਸ਼ਨ ਨੂੰ ਦੇਣ ਤੈਨੂੰ ਤਿਆਰ ਆ, ਐਜ਼ ਪਰ ਐਕਟ ਤਾਂ ਡੀਸੀ ਵੀ ਨਹੀਂ ਜਾ ਸਕਦਾ ਕਾਨੂੰਨ ਦੇ ਖਿਲਾਫ, ਤਾਂ ਨਾ ਡੀਆਰਓ ਜਾ ਸਕਦਾ। ਇੱਥੇ ਜਾ ਰਹੇ ਆ, ਇਹਨਾਂ ਨੂੰ ਬੁਲਾ ਕੇ ਕਹਿ ਰਹੇ ਵੀ ਇੰਨੇ ਪੈਸੇ ਲੈਣੇ ਆ, ਤੁਹਾਨੂੰ ਅਵਾਰਡ ਦੇ ਦੇ ਆ। ਸੋ ਕਰਵਾਉਣ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਮੈਂ ਦੁਬਾਰਾ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਹਾਡੀ ਤਾਂ ਬਹੁਤ ਜਲਦੀ ਆ, ਇੱਕ ਫੋਨ ਕਰਦੇ ਆ ਤੁਸੀਂ, ਪੁਲਿਸ ਦੀਆਂ ਗੱਡੀਆਂ ਚਾਰੋਂ ਪਾਸੇ ਆ ਕੇ ਤੁਹਾਡੀ ਸੇਫਟੀ ਕਰਦੀਆਂ, ਔਰ ਬਲਬੀਰ ਸਿੰਘ ਜੀ ਤਾਂ ਕੈਬਨਿਟ ਵਜ਼ੀਰ ਆ, ਦੋਨੇ ਹੀ ਰਲ ਕੇ ਮੇਰੀ ਤਾਂ ਦੋਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਦੋਨੇ ਜਣੇ ਰਲ ਕੇ ਹਫ਼ਤੇ ਦੇ ਅੰਦਰ ਅੰਦਰ ਕਿਸਾਨਾਂ ਦਾ ਮਸਲਾ ਹੱਲ ਕਰੋ। ਦੋ ਕਰੋੜ ਅਠਾਸੀ ਲੱਖ ਰੁਪਏ ਏਕੜ ਜਿਹੜਾ ਇਹਨਾਂ ਦਾ ਰਾਈਟਸ ਬਣਦਾ, ਤੁਸੀਂ ਨੋਟੀਫਿਕੇਸ਼ਨ ਜਾਰੀ ਕਰਵਾ ਦਿਓ। ਮੈਂ ਤਾਂ ਸਪੈਸ਼ਲ ਇੱਥੇ PRESSCONFRENCE ਕਰਕੇ ਕਿਸਾਨਾਂ ਨੂੰ ਲੈ ਕੇ ਦੋਨਾਂ ਦਾ ਧੰਨਵਾਦ ਕਰ ਦੂੰਗਾ ਵੀ ਤੁਸੀਂ ਕਿਸਾਨਾਂ ਨਾਲ ਬਹੁਤ ਵਧੀਆ ਕਰਿਆ। ਕਿਸਾਨ ਵੀਰ ਵੀ welcome ਕਰ ਦੇਣਗੇ। ਪਰ ਜਿਹੜਾ ਇਹ ਧੱਕਾ ਆ, ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਐਮਪੀ ਅਜੇ ਤੱਕ ਵੀ, ਮੈਂਬਰ ਪਾਰਲੀਮੈਂਟ ਅੱਜ ਤੱਕ ਵੀ ਮਹਾਰਾਣੀ ਪ੍ਰਨੀਤ ਕੌਰ ਆ, ਚਾਹੇ ਬੀਜੇਪੀ ਤੋਂ ਲੜ ਰਹੇ ਆ, ਐਮਪੀ ਅੱਜ ਤੱਕ ਵੀ ਉਹਨਾਂ ਨੇ ਕਿਹੜਾ ਅਸਤੀਫਾ ਦਿਆ, ਤੇ ਐਮਐਲਏ ਬਲਬੀਰ ਸਿੰਘ ਜੀ ਆ, ਕੈਬਨਿਟ ਵਜ਼ੀਰ ਆ ਪੰਜਾਬ ਦੇ। ਜੇ ਕੈਬਨਿਟ ਮੰਤਰੀ ਦੀ ਨਹੀਂ ਚੱਲਦੀ, ਫਿਰ ਕਿਸ ਦੀ ਚੱਲੂਗੀ? ਤੇ ਤੁਹਾਡੇ ਸਾਹਮਣੇ ਆ। ਔਰ ਪ੍ਰਨੀਤ ਕੌਰ ਜੀ ਨੇ ਇਹਨਾਂ ਨੂੰ ਕਿਹਾ ਵੀ ਸੈਂਟਰਲ ਗਵਰਨਮੈਂਟ ਪੈਸੇ ਦੇਣ ਨੂੰ ਤਿਆਰ ਹੈ, ਜੇ ਚੱਲਦੀ ਹੈ ਤਾਂ ਫਟਾਫਟ ਪੈਸੇ ਪਹੁੰਚਾ ਦੇ। ਸੋ ਦੋ ਮਿੰਟ ਕਿਸਾਨ ਵੀਰ ਜਿਹੜੇ ਆਪਣੀ ਆਪ ਬੀਤੀ ਤੁਹਾਨੂੰ ਜ਼ਰੂਰ ਸੁਣਾਉਣਗੇ। ਮੈਂ ਮੋਟਾ ਮੋਟਾ ਜਿਹਾ ਤੁਹਾਨੂੰ ਸਾਰਾ ਮਸਲਾ ਦੱਸਾਂ। ਪ੍ਰੈਸ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਵੀ ਹਾਈ ਕੋਰਟ ਨੇ ਤੁਹਾਨੂੰ ਆਰਡਰ ਕਰੇ ਆ, ਹਫ਼ਤੇ ਦੇ ਅੰਦਰ ਅੰਦਰ ਅਵਾਰਡਸ ਅਨਾਉਂਸ ਕਰੋ, ਐਜ਼ ਪਰ ਐਕਟ ਅਨਾਉਂਸ ਕਰੋ, ਕਾਨੂੰਨ ਦੇ ਹਿਸਾਬ ਨਾਲ ਜੋ ਕੰਪਨਸੇਸ਼ਨ ਬਣਦੀ ਹੈ ਉਹ ਅਨਾਉਂਸਮੈਂਟ ਕਰੋ। ਜੇ ਨਾ ਕਰੀ, ਕਿਸਾਨ ਵੀਰਾਂ ਨਾਲ ਰਲ ਕੇ ਸੰਘਰਸ਼ ਕਰਾਂਗੇ। ਬਾਕੀ ਸਾਡੇ ਕਿਸਾਨ ਵੀਰ ਬੈਠੇ ਹੈਂ, ਉਹ ਤਾਂ ਮੈਂ ਦੱਸ ਦਿਆ ਤੁਹਾਨੂੰ, ਇਹ ਖੁਦ ਦੱਸਣਗੇ ਕਿੱਥੇ ਕਿੱਥੇ ਧੱਕੇ ਖਾ ਕੇ ਆਏ ਨੇ। ਸੋ ਕਿਸਾਨ ਵੀਰ ਤੁਹਾਨੂੰ ਸਾਰਾ ਦੱਸਣਗੇ। ਆਪਾਂ ਡਟ ਕੇ ਇਹਨਾਂ ਦੇ ਨਾਲ ਆ। ਗਵਰਨਰ ਸਾਹਿਬ ਨੂੰ ਇਮੀਡੀਏਟਲੀ ਮਿਲਾਂਗੇ ਹਫ਼ਤੇ ਦੇ ਅੰਦਰ ਅੰਦਰ, ਜੇ ਨਾ ਹੋਇਆ ਪ੍ਰਧਾਨ ਜੀ ਨੂੰ ਲੈ ਕੇ ਇਹਨਾਂ ਦੀ ਲੜਾਈ ਆਪਾਂ ਡਟ ਕੇ ਲੜਾਂਗੇ।
ਸ਼ਰਮਾ ਜੀ, ਪ੍ਰਨੀਤ ਕੌਰ ਨੇ ਪਿੱਛੇ ਜੇ ਦਾਅਵਾ ਕੀਤਾ ਸੀ ਵੀ ਆਹ ਜਿਹੜਾ ਪ੍ਰੋਜੈਕਟ ਹੈ ਹੁਣੇ ਸੈਂਟਰ ਦੇ ਸਕੀਮ ਅਧੀਨ ਆ ਗਿਆ ਹੰਡਰਡ ਪਰਸੈਂਟ, ਔਰ ਇਹਦਾ ਪੈਸਾ ਵੀ ਆ ਗਿਆ ਇੱਥੇ ਡਿਸਟ੍ਰਿਕਟ ਰੈਵਨਿਊ ਅਫਸਰ ਕੋਲ, ਔਰ ਇਹਦੇ ਟੈਂਡਰ ਵੀ ਲੱਗੇ।
ਤੁਸੀਂ ਨਾ ਜੀ ਇੱਕ ਚੀਜ਼ ਦੇਖੋ, ਇਹਨਾਂ ਨੇ ਹਾਈ ਕੋਰਟ 'ਚ ਸਟੇਟ ਗਵਰਨਮੈਂਟ ਨੇ, ਜਿਹੜੀ ਸੈਂਟਰਲ ਗਵਰਨਮੈਂਟ ਨੇ ਸਟੇਟਮੈਂਟ ਦਈ ਆ ਵੀ ਪੰਜਾਹ ਪਰਸੈਂਟ ਪੈਸਾ ਜਿਹੜਾ ਸੈਂਟਰਲ ਗਵਰਨਮੈਂਟ ਨੇ ਦੇਣਾ, ਪੰਜਾਹ ਪਰਸੈਂਟ ਪੈਸਾ ਜਿਹੜਾ ਸਟੇਟ ਗਵਰਨਮੈਂਟ। ਅਸੀਂ ਤਾਂ ਐਜ਼ ਪਰ ਰਿਕਾਰਡ ਤੁਹਾਨੂੰ ਦੱਸ ਰਹੇ ਹਾਂ। ਉਹਨਾਂ ਨੇ ਆਪਣਾ ਪੋਲੀਟੀਕਲ ਲਾਹਾ ਲੈਣ ਵਾਸਤੇ ਜ਼ਬਾਨੀ ਕੋਈ ਸਟੇਟਮੈਂਟ ਦੇਣੀ ਹੋਣੀ। ਜੇ ਹੰਡਰਡ ਪਰਸੈਂਟ ਪੈਸੇ ਸੈਂਟਰਲ ਗਵਰਨਮੈਂਟ ਨੇ ਦੇਣੇ ਆ, ਫਿਰ BHAGWANTMAAN ਉਹਨਾਂ ਦੇ ਗੋਡਿਆਂ 'ਚ ਬੈਠ ਕੇ ਪੰਜਾਬ ਦੇ ਕਿਸਾਨਾਂ ਨੂੰ ਕਿਉਂ ਬਰਬਾਦ ਕਰ ਰਿਹਾ?
ਸ਼ਰਮਾ ਜੀ, ਤੁਹਾਡਾ ਕਹਿਣ ਦਾ ਮਤਲਬ ਹੈ, ਪੰਜ ਛੇ ਵਾਰੀ ਤੁਸੀਂ ਕਿਹਾ ਵੀ ਸੈਂਟਰ ਦੀ ਭਾਜਪਾ ਸਰਕਾਰ ਦੇਣ ਨੂੰ ਤਿਆਰ ਹੈ, ਇਹ ਨਹੀਂ ਦੇ ਰਹੇ, ਇਹੀ ਗੱਲ ਹੈ?
ਦੇਖ, ਮੈਂ ਇਹ ਕਹਿ ਰਿਹਾ ਵੀ ਸੈਂਟਰ ਦੀ ਭਾਜਪਾ ਸਰਕਾਰ ਨੇ ਹਾਈ ਕੋਰਟ ਦੇ ਅੰਦਰ ਜਿਹੜਾ ਸਟੇਟਮੈਂਟ ਦਈ ਆ ਵੀ ਅਸੀਂ ਪੰਜਾਹ ਪਰਸੈਂਟ ਪੇਮੈਂਟ ਦੇਣੀ ਆ, ਅਸੀਂ ਦੇਣ ਨੂੰ ਤਿਆਰ ਆ। ਆਹ ਕੋਰਟ ਦੇ ਅੰਦਰ ਕੋਰਟ ਦੇ ਆਰਡਰ, ਆਹ ਦੇਖ ਲਓ, ਤੁਸੀਂ ਪੜ੍ਹ ਲਿਓ, ਕੋਈ ਕਮੀ ਨਹੀਂ। Necessary approval for fifty percent of acquisition cost to be borne by the state of Punjab has already granted by the state.
ਇਹ ਕਦੋਂ ਦਾ ਜੀ ਇਹ?
ਆ ਆ ਹੁਣ ਦਾ ਜੀ ਦੋ ਮਹੀਨੇ, ਇੱਕ ਫਰਵਰੀ ਦੋ ਹਜ਼ਾਰ ਤੇਈ ਦਾ ਹਨਾ, ਗਲਤ ਤੇ ਜੀ, ਇੱਕ ਫਰਵਰੀ ਦੋ ਹਜ਼ਾਰ ਚੌਵੀ ਦਾ ਜੀ। ਪੰਜਾਹ ਪਰਸੈਂਟ ਸਟੇਟ ਗਵਰਨਮੈਂਟ ਨੇ, ਪੰਜਾਹ ਪਰਸੈਂਟ ਸੈਂਟਰਲ ਗਵਰਨਮੈਂਟ ਨੇ। ਅਸੀਂ ਕਹਿ ਰਹੇ ਦੋਨੇ ਹੀ ਰਲ ਕੇ ਕਿਸਾਨਾਂ ਦੀ ਬੱਸ ਕਰਾ ਰਹੀ ਹਾਂ, ਮਤਲਬ ਐਸੀ ਹਾਲਤ ਕਰੀ ਪਈ ਆ। ਤੁਸੀਂ ਦੱਸੋ ਬਾਕੀ ਸਟੋਰੀ ਕਿਆ ਇੱਥੇ ਕਰ
ਸ਼ਰਮਾ ਜੀ, ਫਿਰ ਇੱਥੇ ਤਾਂ
ਸਾਰੀ ਮੀਡੀਆ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲਿਆ ਨਾ।
ਜ਼ਿਆਦਾ ਨੇੜੇ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਈ ਤੁਹਾਡੇ ਮਾਧਿਅਮ ਰਾਹੀਂ, ਅਸੀਂ ਬਹੁਤੇ ਬੁਲਾਰੇ ਤਾਂ ਹੈ ਨਹੀਂ, ਥੋੜ੍ਹੇ ਪੜ੍ਹੇ ਲਿਖੇ ਅਨਪੜ੍ਹ ਕਿਸਾਨ ਹਾਂ। ਅਸੀਂ ਬੇਨਤੀ ਕਰਦੇ ਹਾਂ, ਦੋ ਹਜ਼ਾਰ ਇੱਕੀ ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਨਾਰਦਰਨ ਬਾਈਪਾਸ ਦਾ ਇਹ ਕੰਮ ਸ਼ੁਰੂ ਹੋਇਆ। ਉਸ ਤੋਂ ਬਾਅਦ ਦਸੰਬਰ ਦੇ ਵਿੱਚ ਦੋ ਹਜ਼ਾਰ ਇੱਕੀ ਦਸੰਬਰ ਨੂੰ ਜੀ ਸਾਡੀ ਜ਼ਮੀਨ ਐਨ ਐਚ I ਦੇ ਨਾਮ ਚੜ੍ਹ ਚੁੱਕੀ। ਉਸ ਤੋਂ ਬਾਅਦ ਅਸੀਂ ਛੇ ਮਹੀਨੇ ਮੁਆਵਜ਼ੇ ਦੀ ਉਡੀਕ ਕਰਦੇ ਰਹੇ। ਛੇ ਮਹੀਨੇ ਬਾਅਦ ਸਾਡੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੁੰਦਾ ਗਿਆ, ਜਿਵੇਂ ਕਿ ਅਸੀਂ ਕੋਈ ਲੋਨ ਲੈਣਾ ਜਾਂ ਵੇਚਣੀ ਜਾਂ ਬਦਲਣੀ। ਤੇ ਜਦੋਂ ਅਸੀਂ ਇਸ ਮੁਸ਼ਕਲਾਂ ਦੇ ਵਿੱਚ ਕੋਈ ਕਰਜ਼ਾ ਲੈਣਾ ਫਸਦੇ ਗਏ। ਉਸ ਤੋਂ ਬਾਅਦ ਅਸੀਂ ਮਹਾਰਾਣੀ ਪ੍ਰਨੀਤ ਕੋਲ ਗਏ, ਉਹ ਸਾਨੂੰ ਨਿਤਿਨ ਗਡਕਰੀ ਜੀ ਕੋਲ ਲੈ ਗਏ। ਉਹਨਾਂ ਨੇ ਗੱਲ ਮੁਕਾ ਦਿੱਤੀ ਵੀ ਅਸੀਂ ਤਾਂ ਆਪਣੇ ਪੈਸੇ ਪਾ ਚੁੱਕੇ, ਤੁਸੀਂ ਇਹ ਪੰਜਾਬ ਸਰਕਾਰ ਕੋਲ ਜਾਓ। ਉਸ ਤੋਂ ਉਪਰੰਤ ਅਸੀਂ ਇੱਥੇ ਦੇ ਲੋਕਲ ਐਮ ਐਲ ਏ ਨੂੰ ਮਿਲੇ, ਕਈ ਕਈ ਵਾਰ ਮਿਲੇ, ਇੱਕ ਵਾਰ ਨਹੀਂ ਮਿਲੇ। ਜਦੋਂ ਬਲਬੀਰ ਸਿੰਘ ਜੀ ਮੰਤਰੀ ਬਣ ਕੇ ਇੱਥੇ ਆਏ ਉਦੋਂ ਮਿਲੇ। ਪਹਿਲਾਂ ਉਹਨਾਂ ਨੇ ਸਾਨੂੰ ਜਵਾਬ ਦਿੱਤਾ, ਜਦੋਂ ਅਸੀਂ ਕਾਗਜ਼ ਪੱਤਰ ਲੈ ਕੇ ਗਏ, ਕਹਿੰਦੇ ਤੁਹਾਡੀ ਜ਼ਮੀਨ ਤਾਂ ਤੁਹਾਡੇ ਕੋਲ ਹੈ, ਤੇ ਇਸ ਤੋਂ ਬਾਅਦ ਸਾਨੂੰ ਕੋਈ ਗੱਲ ਨਹੀਂ, ਹੋ ਜੂਗਾ, ਫੜਾ ਦਿਓ ਕਾਗਜ਼ ਲੈ ਕੇ ਇੱਧਰ ਆ ਸਕਦੇ। ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ ਵੀ ਚੱਕਰ ਲਾਉਂਦੇ ਰਹੇ ਤੇ ਇਹਨਾਂ ਦੇ ਤਿੰਨ ਐਮ ਐਲ ਏ ਦੇ ਹਲਕੇ ਦੇ ਵਿੱਚ ਘੱਟੋ ਘੱਟ ਅੱਠ ਅੱਠ ਸੱਤ ਸੱਤ ਪਿੰਡ ਹੈਗੇ ਨੇ, ਤੇ ਕਿਸੇ ਨੇ ਸਾਡੀ ਨਹੀਂ ਸੁਣੀ ਜੀ। ਹੋਰ ਪਿੰਡਾਂ ਦੇ ਆਪਣੇ ਏਰੀਏ 'ਚ ਜਾਂਦੇ ਰਹੇ, ਅਸੀਂ ਆਪਣੇ ਏਰੀਏ 'ਚ ਜਾਂਦੇ ਰਹੇ। ਉਸ ਤੋਂ ਬਾਅਦ ਜੀ ਅਸੀਂ ਜਦੋਂ ਦੇਖਿਆ ਵੀ ਇਹ ਨਹੀਂ ਸਾਨੂੰ ਹੱਥ ਫੜਾਉਂਦੇ, ਮਿਲਣ ਤੋਂ ਵੀ ਹਟ ਗਏ, ਫਿਰ ਅਸੀਂ ਸਿੱਧਾ ਰੁਖ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੁੰਦੇ ਸੀ, ਜਿਹੜਾ ਮਰਜ਼ੀ ਉੱਥੇ ਚਲਿਆ ਜਾਂਦਾ, ਉਹਦੀ ਸੁਣਵਾਈ ਹੋ ਜਾਂਦੀ। ਅਸੀਂ ਵੀ ਇੱਕ ਦੋ ਵਾਰੀ ਆਪਣੇ ਜਥੇਦਾਰਾਂ ਦੇ ਨਾਲ, ਸਾਡੇ ਜਥੇਦਾਰ ਜੀ ਬੈਠੇ ਨੇ ਹਰਬੰਸ ਸਿੰਘ ਲੰਗ, ਅਸੀਂ ਵੀ ਇਹਨਾਂ ਦੇ ਨਾਲ ਇੱਕ ਦੋ ਵਾਰ ਗਏ, ਸਵੇਰੀ ਵਗ ਜਾਂਦੇ ਸੀ, ਜਾਂਦੇ ਸਾਰ ਸਾਡੀ ਗੱਲ ਹੁੰਦੀ। ਉਸੇ ਚੱਕਰ ਦੇ ਵਿੱਚ ਵੀ ਸੀ ਐਮ ਸਾਹਿਬ ਤਾਂ ਬਹੁਤ ਸੌਖਾ ਹੁੰਦਾ ਜਾਣਾ। ਅਸੀਂ ਉੱਥੇ ਅੱਠ ਚੱਕਰ ਲਾਏ ਜੀ। ਉੱਥੇ ਤੁਸੀਂ ਸਾਡੇ ਪ੍ਰੂਫ ਕਢਾ ਸਕਦੇ ਹੋ ਜਾ ਕੇ, ਜਿਹੜਾ ਉੱਥੇ ਕੰਪਿਊਟਰ ਦੇ ਵਿੱਚ ਫੋਟੋ ਉਤਰਦੀ ਆ, ਸਾਡਾ ਕਾਰਡ ਬਣਦਾ। ਸਾਨੂੰ ਵੇਟਿੰਗ ਰੂਮ 'ਚ ਬਿਠਾ ਕੇ ਮੋੜ ਦਿੱਤਾ ਜਾਂਦਾ ਸੀ ਤੇ ਉਸ ਤੋਂ ਬਾਅਦ ਸਾਨੂੰ ਗੇਟ ਤੋਂ ਹੀ ਮੋੜ ਦਿੱਤਾ ਜਾਂਦਾ ਸੀ, ਜਾਓ ਤੁਹਾਡਾ ਕੰਮ ਹੋ ਜਾਊਗਾ।
ਜਦੋਂ ਸਾਡਾ ਕੁਛ ਨਾ ਬਣਿਆ, ਉਸ ਤੋਂ ਬਾਅਦ ਅਸੀਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜੀ। ਉਹਨਾਂ ਨੇ ਸਾਨੂੰ ਆਪਣਾ ਇਹ ਚੌਵੀ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਫਰਵਰੀ ਨੂੰ ਸਾਡੇ ਹੱਕ 'ਚ ਫੈਸਲਾ ਦਿੱਤਾ ਵੀ ਕਿਸਾਨਾਂ ਦਾ ਜੋ ਬਣਦਾ ਮੁਆਵਜ਼ਾ ਦੋ ਮਹੀਨੇ ਦੇ ਅੰਦਰ ਅੰਦਰ ਦਿਓ। ਅੱਜ ਚੁਰਾਸੀ ਦਿਨ ਹੋ ਗਏ ਜੀ, ਕੋਈ ਮੁਆਵਜ਼ਾ ਨਹੀਂ ਇਹਨਾਂ ਨੇ ਦਿੱਤਾ। ਜਦੋਂ ਅਸੀਂ ਡੀ ਆਰ ਓ ਸਾਹਿਬ ਕੋਲ ਜਾਂਦੇ ਹਾਂ, ਕਰਦੇ ਹਾਂ ਕਰਦੇ ਹਾਂ ਕਰਦੇ ਹਾਂ, ਇਸ ਮਹੀਨੇ ਦੇ ਵਿੱਚ ਇਹਨਾਂ ਨੇ ਤਿੰਨ ਡੀ ਆਰ ਓ ਬਦਲਤੇ ਜੀ। ਜਿਹੜੇ ਹੁਣ ਡੀ ਆਰ ਓ ਸਾਹਿਬ ਨੇ ਇਸ ਟਾਈਮ ਮੌਕੇ 'ਤੇ, ਉਹ ਸਾਨੂੰ ਹੁਣ ਤਾਂ ਕਹੀ ਗਏ ਵੀ ਮੇਰੀ ਤਾਂ ਪੋਸਟਿੰਗ ਥੋੜ੍ਹੇ ਦਿਨ ਪਹਿਲਾਂ ਹੋਈ ਆ ਅਤੇ ਮੈਂ ਕਰ ਦਿੰਦੀ ਹਾਂ, ਕੋਈ ਗੱਲ ਨਹੀਂ। ਉਹ ਆ ਕੋਡ ਕੰਡਕਟ ਲੱਗਿਆ, ਇਹ ਤੋਂ ਇੱਕ ਦਿਨ ਪਹਿਲਾਂ ਉਹਨਾਂ ਦੀ ਪੋਸਟਿੰਗ ਹੋਈ ਹੈ। ਅਤੇ ਅਸੀਂ ਅੱਜ ਚੁਰਾਸੀ ਦਿਨ ਹੋ ਗਏ ਜੀ, ਅਸੀਂ ਜਾ ਰਹੇ ਹਾਂ। ਸਾਨੂੰ ਇੱਕ ਦਿਨ ਰੋਜ਼ ਉਹਨਾਂ ਕੋਲ ਸੌ ਸੌ ਪੰਜਾਹ ਪੰਜਾਹ ਬੰਦਾ ਜਾ ਕੇ ਬੇਨਤੀ ਕਰ ਰਿਹਾ ਕਿ ਮੈਡਮ ਲਾਅ ਫੋਲੋ ਕਰੋ, ਲਾਅ ਫੋਲੋ ਕਰੋ, ਪਰ ਉਹ ਹਾਂ ਜੀ ਹੋ ਜਾਏਗਾ, ਤੁਸੀਂ ਕੋਈ ਗੱਲ ਨਹੀਂ ਜਾਓ, ਸਭ ਹੋ ਜਾਏਗਾ, ਸਭ ਹੋ ਜਾਏਗਾ। ਇੱਕ ਦਿਨ ਉਹ ਸਾਨੂੰ ਕਹਿੰਦੇ ਵੀ ਡੀ ਸੀ ਸਾਹਿਬ ਨੂੰ ਮਿਲੋ। ਅਸੀਂ ਇਕੱਠੇ ਹੋ ਕੇ ਪੰਜ ਸੱਤ ਜਣੇ ਡੀ ਸੀ ਸਾਹਿਬ ਕੋਲ ਚਲੇ ਗਏ ਜੀ। ਉਹਨਾਂ ਦੇ ਸਾਡੇ ਵਿੱਚ ਦੋ ਤਿੰਨ ਵਕੀਲ ਵੀ ਸੀਗੇ ਜੀ। ਉਹਨਾਂ ਨੂੰ ਅਸੀਂ ਜਾ ਕੇ ਸਮਝਾਇਆ ਵੀ ਡੀ ਸੀ ਸਾਹਿਬ ਇਸ ਤਰ੍ਹਾਂ ਕਰਕੇ ਸਾਨੂੰ ਮੈਡਮ ਨੇ ਤੁਹਾਡੇ ਕੋਲ ਭੇਜਿਆ। ਪਹਿਲਾਂ ਅਸੀਂ ਡੀ ਆਰ ਓ ਸਾਹਿਬ ਨੂੰ ਇਹ ਬੇਨਤੀ ਕਰੀ ਵੀ ਉਹਨਾਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ, ਇਹ ਕੰਮ ਤੁਹਾਡਾ ਹੈ ਜੀ। ਉਹਨਾਂ ਦੇ ਕਹਿਣ 'ਤੇ ਫਿਰ ਵੀ ਅਸੀਂ ਮਿਲਣ ਚਲੇ ਗਏ। ਜਦੋਂ ਅਸੀਂ ਮਿਲਣ ਗਏ ਤਾਂ ਉਹਨਾਂ ਨੇ ਸਾਨੂੰ ਮੂਹਰੋਂ ਅੱਗੋਂ ਕਿਹਾ ਵੀ ਤੁਹਾਡਾ ਰੇਟ ਤੀਹ ਤੋਂ ਚਾਲੀ ਲੱਖ ਬਣਦਾ, ਉਹ ਤੁਹਾਨੂੰ ਦੇ ਦਾਂਗੇ ਬੜੇ ਆਰਾਮ ਨਾਲ, ਤੁਸੀਂ ਘਬਰਾਓ ਨਾ। ਜਦੋਂ ਅਸੀਂ ਇਹ ਕਹਿ ਸਮਝਾਉਣ ਲੱਗੇ ਵੀ ਨਹੀਂ ਜੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇੰਨਾ ਰੇਟ ਹੈ, ਕਹਿੰਦੇ ਯਾਰ ਕਿਸਾਨ ਤੋਂ ਠੱਗੀ ਮਾਰਨਾ ਚਾਹਤੇ ਹੈ। ਸਾਡੇ 'ਚ ਇੱਕ ਵੀਰ ਸੀਗਾ, ਚਲੋ ਹਰ ਬੰਦਾ ਨਹੀਂ ਇਹ ਚੀਜ਼ ਢਲਦਾ, ਪੜ੍ਹਿਆ ਲਿਖਿਆ ਸੀ। ਉਹ ਕਹਿੰਦੇ ਵੀ ਤੁਸੀਂ ਸਾਡੇ ਕਰੈਕਟਰ 'ਤੇ ਕਿਵੇਂ ਦਾਗ ਚੱਕਦੇ ਹੋ? ਅਤੇ ਮੈਂ ਉਹਨਾਂ ਨੂੰ ਸਵਾਲ ਕਰਿਆ ਵੀ ਅਸੀਂ ਕਿਹੜਾ ਜ਼ਮੀਨ ਵੇਚਣ ਗਏ ਸੀ, ਸਾਡੇ ਤੋਂ ਤਾਂ ਖੋਹੀ ਜਾ ਰਹੀ ਹੈ। ਅਤੇ ਉਹ ਜੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਜਾਓ, ਕਰ ਦਾਂਗੇ, ਦੇਖ ਲਾਂਗੇ। ਉਸੇ ਦਿਨ ਰਾਤ ਨੂੰ ਸਾਨੂੰ ਇੱਕ ਸੋਸ਼ਲ ਮੀਡੀਆ 'ਤੇ ਇੱਕ ਲਿਸਟ ਲੱਭ ਗਈ ਚੱਲਦੀ ਹੋਈ, ਉਹ ਸਾਨੂੰ ਨਹੀਂ ਪਤਾ ਕਿਹਨੇ ਪਾਈ। ਉਹਦੇ 'ਤੇ ਜਿਹੜਾ ਰੇਟ ਸੀ ਉਹ ਬਹੁਤ ਘੱਟ ਲਾਇਆ ਹੋਇਆ ਸੀ। ਉਹ ਜਦੋਂ ਸਾਨੂੰ ਮਿਲੀ, ਅਸੀਂ ਸਵੇਰੇ ਡੀ ਆਰ ਓ ਕੋਲ ਪਹੁੰਚ ਗਏ ਜੀ ਲੈ ਕੇ ਵੀ ਆਹ ਜੀ ਤੁਹਾਡੀ ਜੋ ਦਿਨ 'ਚ ਡੀ ਸੀ ਸਾਹਿਬ ਨੇ ਕਿਹਾ ਸੀ, ਇਹ ਤਾਂ ਉਸ ਤਰ੍ਹਾਂ ਦੇ ਹਿਸਾਬ ਗੱਲ ਦੀ ਲਿਸਟ ਆ ਗਈ। ਡੀ ਸੀ ਸਾਹਿਬ ਨੇ, ਡੀ ਆਰ ਓ ਸਾਹਿਬ ਨੇ ਉਹ ਲਿਸਟ ਫੜੀ, ਫੜ ਕੇ ਉਹ ਨਕਾਰਤੀ ਵੀ ਇਹ ਸਾਡੀ ਨਹੀਂ। ਤੇ ਫਿਰ ਅਸੀਂ ਬੇਨਤੀ ਕਰੀ ਵੀ ਨਹੀਂ ਸਾਡੀ ਤਾਂ ਚਲੋ ਤੁਸੀਂ ਸਾਡਾ ਧਿਆਨ ਕਰੋ। ਉਹਨਾਂ ਨੇ ਇਹੀ ਸਾਨੂੰ ਕਿਹਾ ਵੀ ਕੋਈ ਗੱਲ ਨਹੀਂ, ਇਹ ਲਿਸਟ ਨਾਲੋਂ ਤਾਂ ਮੈਂ ਤੁਹਾਨੂੰ ਪੈਸੇ ਜ਼ਿਆਦਾ ਹੀ ਦਵਾਂ। ਅਤੇ ਡੀ ਸੀ ਸਾਹਿਬ ਨੂੰ ਇੱਕ ਬੇਨਤੀ ਅਸੀਂ ਹੋਰ ਕਰੀ ਵੀ ਜੀ ਇਹ ਸਾਡਾ ਸਾਨੂੰ ਜ਼ਮੀਨ ਲੈ ਕੇ ਦੇ ਦਿਓ, ਤੁਸੀਂ ਲਵੇ ਤੁਸੀਂ ਰੱਖੋ ਇਹਨੂੰ, ਬਾਈਪਾਸ ਕੱਢ ਲਓ, ਸਾਡੇ ਪਿੰਡ 'ਚ ਲੈ ਕੇ ਦੇ ਦਿਓ, ਸਾਨੂੰ ਸਿਆਮਲਾਟ ਲੈ ਕੇ ਦੇ ਦਿਓ, ਨਾਲ ਦੀ ਲੈ ਕੇ ਦੇ ਦਿਓ। ਉਹ ਕਹਿੰਦੇ ਵੀ ਤੁਹਾਡੀ ਤਾਂ ਤਰੱਕੀ ਹੋਣੀ ਹੈ।
ਜਦ ਕਿ ਸਾਨੂੰ ਇਹ ਚੀਜ਼ ਦਾ ਪਤਾ ਹੈ ਵੀ ਐਨ ਐਚ I ਨੇ ਜੇ ਅਸੀਂ ਹੁਣ ਮੇਰੇ ਅੱਠ ਕਿੱਲੇ ਜ਼ਮੀਨ ਦੇ ਵਿੱਚ ਆਉਂਦੇ ਨੇ, ਮੇਰੇ ਕੋਲ ਅੱਠੇ ਕਿੱਲੇ ਨੇ, ਅੱਠੇ ਨੰਬਰਾਂ ਪਰ ਮੇਰੇ ਚੜ੍ਹ ਗਿਆ ਨੋਟਿਸ, ਕਿਸੇ ਤੋਂ ਵਿਸਵਾ ਆ ਗਈ, ਕਿਸੇ ਤੋਂ ਅੱਧਾ ਕਨਾਲ ਆ ਗਈ, ਤੇ ਵਿਚਕਾਰ ਨੂੰ ਨਿਕਲ ਗਈ, ਦੋਨੇ ਪਾਸੇ ਮੇਰਾ ਰਸਤਾ ਬੰਦ ਹੋ ਗਿਆ। ਦੂਜੇ ਪਾਸੇ ਦੂਜੇ ਪਿੰਡਾਂ ਦੀ ਜ਼ਮੀਨ ਆ, ਕੋਈ ਰਸਤਾ ਨਹੀਂ ਕਿਸੇ ਪਾਸੇ ਆਉਂਦਾ ਜੀ। ਉਹ ਕਹਿੰਦੇ ਤੁਹਾਡੀ ਜ਼ਮੀਨਾਂ ਦੀ ਤਰੱਕੀ ਹੋਣੀ ਹੈ, ਬਲਕਿ ਉਹ ਉਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਅਸੀਂ ਪੰਦਰਾਂ ਫੁੱਟ ਉੱਚੇ ਚੜ੍ਹਨ ਵਾਸਤੇ ਕਿਸਾਨ ਨੂੰ ਸੜਕ 'ਤੇ ਚੜ੍ਹਨ ਵਾਸਤੇ ਵੀ ਐਨ ਐਚ I ਤੋਂ ਪਰਮਿਸ਼ਨ ਲੈਣੀ ਪਊਗੀ।
ਕੋਈ ਐਕਸੈਸ ਨਹੀਂ ਹੈ।
ਸਾਡੀ ਸਿਰਫ ਇੱਕ ਬੇਨਤੀ ਹੈ ਵੀ ਮੌਜੂਦਾ ਸਰਕਾਰ, ਸੈਂਟਰ ਸਰਕਾਰ, ਇੱਥੋਂ ਦੇ ਜੋ ਮਹਿਕਮਾ ਜਿਹਦੇ ਹੱਥ 'ਚ ਇਹ ਪ੍ਰੋਸੈਸ ਹੈ, ਉਹ ਲਾਅ ਫੋਲੋ ਕਰਨ। ਅਸੀਂ ਕੋਈ ਵਾਧੂ ਪੈਸਾ ਨਹੀਂ ਮੰਗਦੇ, ਵਾਧੂ ਮੁਆਵਜ਼ਾ ਨਹੀਂ ਮੰਗਦੇ। ਅਸੀਂ ਉਹਨਾਂ ਨੂੰ ਇਹ ਵੀ ਯਕੀਨ ਦਵਾ ਕੇ ਆਏ ਵੀ ਅਸੀਂ ਇਸ ਮਸਲੇ 'ਤੇ ਧਰਨਾ ਨਹੀਂ ਲਾਵਾਂਗੇ। ਪਤਾ ਨਹੀਂ ਸਾਡੀਆਂ ਸਰਕਾਰਾਂ ਨੂੰ ਕਿਉਂ ਨਹੀਂ ਸੁਣਦਾ, ਸਾਡੇ ਬਿਨਾਂ ਜੀਅ ਨਹੀਂ ਲੱਗਦਾ ਇਹਨਾਂ ਦਾ। ਅਸੀਂ ਆ ਕੇ ਸੜਕਾਂ 'ਤੇ ਬੈਠੀਏ ਫੇਰ ਇਹਨਾਂ ਦਾ ਦਿਲ ਲੱਗਦਾ, ਸਾਨੂੰ ਇਹਨਾਂ ਨੇ ਸੜਕਾਂ 'ਤੇ ਹੀ ਰਗੜਨਾ। ਅੱਗੇ ਸਾਡਾ ਸੱਤ ਅੱਠ ਸੌ ਕਿਸਾਨ ਮਰ ਗਿਆ ਜੀ। ਤੇ ਸਾਡੀ ਇਹ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਇਹਨੂੰ ਸਾਰੇ ਦੇਸ਼ 'ਚ ਹਾਈਲਾਈਟ ਕਰੋ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਬਹੁਤ ਅਹਿਮ ਇਸ਼ੂ ਦੇ ਉੱਤੇ ਤੁਸੀਂ ਸਾਰੇ ਇਕੱਠੇ ਹੋਏ ਹੋ। ਸ਼ਰਮਾ ਜੀ ਸਾਡੇ ਆਏ ਨੇ, ਸਾਰੇ ਮੇਰੇ ਕਿਸਾਨ ਵੀਰ ਆਏ ਨੇ, ਬਿੱਟੂ ਜੀ ਆਏ ਨੇ, ਸਾਰੇ ਆਏ। ਜਿਹੜੀ ਸਾਡੇ ਵੀਰ ਨੇ ਗੱਲ ਦੱਸੀ ਹੈ ਤਕਸੀਮ ਵਾਲੀ, ਇਹ ਵੀ ਬਹੁਤ ਵੱਡਾ ਮਸਲਾ ਹੈ। ਇਹ ਪਿੰਡਾਂ ਦੇ ਵਿੱਚ ਲੜਾਈਆਂ ਝਗੜੇ ਕੋਰਟ ਕੇ ਚੱਲਣਗੇ, ਲੰਮੇ ਚੱਲਣਗੇ, ਜਿਹਦੇ ਨਾਲ ਸੁਸਾਇਟੀ ਬਹੁਤ ਥੱਲੇ ਆ ਜਾਊਗੀ। ਸੋ ਇਹ ਪਹਿਲਾਂ ਦੇਖ ਕੇ ਸਰਕਾਰ ਨੂੰ ਇਮੀਡੀਏਟ ਕਰਵਾਉਣਾ ਚਾਹੀਦਾ। ਇਹ 'ਤੇ ਬਹੁਤਾ ਡਿਲੇ ਨਹੀਂ ਕਰਨਾ ਚਾਹੀਦਾ। ਜਿੰਨਾ ਡਿਲੇ ਕਰਨਗੇ ਉਨਾ ਹੀ ਇਹਦਾ ਨੁਕਸਾਨ ਹੋਣਾ। ਦੂਜੀ ਗੱਲ ਜਿਹੜੀ ਜਾਂ ਮੁੰਡਾ ਦੱਸ ਕੇ ਗਿਆ ਗੱਲ, ਉਹ ਵੀ ਠੀਕ ਹੈ। ਇਹ ਜ਼ਮੀਨ ਰਹੀ ਵੀ ਅੱਜ ਹੁੰਦੀ ਸੀ, ਇੱਥੇ ਕੁਛ ਵੀ ਨਹੀਂ ਹੁੰਦਾ। ਇੱਥੇ ਤਾਂ ਇਹ ਕਹਿੰਦੀ ਵੀ ਲਾਇਬਿਲਟੀ ਸੀ, ਔਰ ਕਿੰਨੇ ਕੁ ਮਿਹਨਤ ਕੀਤੀ, ਕਿੰਨੇ ਖਾੜ ਮਾਰਿਆ ਇਹਨਾਂ ਨੇ। ਅੱਜ ਗੌਰਮੈਂਟ ਨੂੰ ਡਿਸਾਈਡ ਕਰਨਾ ਚਾਹੀਦਾ ਕਿ ਡੇਰੇ ਨੂੰ ਕੀ ਦੇਣਾ, ਇਹਨਾਂ ਨੂੰ ਕੀ ਦੇਣਾ। ਜੇ ਬੈਠ ਕੇ ਫੈਸਲਾ ਕਰਵਾ ਦੇਣ ਤਾਂ ਬਹੁਤ ਸ਼ਾਂਤੀਪੂਰਵਕ ਹੋ ਜਾਊਗਾ, ਨਹੀਂ ਤਾਂ ਇਹਨਾਂ ਨੇ ਪੋਜੈਸ਼ਨ ਨਹੀਂ ਦੇਣਾ। ਜੇ ਪੋਜੈਸ਼ਨ ਨਾ ਦੇਣਗੇ ਤਾਂ ਪ੍ਰੋਜੈਕਟ ਰੁਕ ਜਾਊਗਾ, ਪ੍ਰੋਜੈਕਟ ਰੁਕ ਜਾਊਗਾ, ਡਿਵੈਲਪਮੈਂਟ ਰੁਕ ਜਾਊਗੀ। ਸੋ ਇਹ ਸਾਰੀਆਂ ਗੱਲਾਂ ਪਹਿਲਾਂ ਸੋਚ ਕੇ ਕਰਨ ਵਾਲੀਆਂ ਨੇ। ਪਹਿਲਾਂ ਵੀ ਸਰਕਾਰ ਨੇ ਬਹੁਤ ਡਿਲੇ ਕਰਤਾ। ਕਿਸਾਨਾਂ ਦੇ ਗਰਦੌਰੀਆਂ 'ਚ ਤਾਂ ਰੈੱਡ ਐਂਟਰੀ ਹੋ ਗਈ, ਨਾ ਉਹ ਕਰਜ਼ਾ ਲੈ ਸਕਦੇ ਨੇ, ਨਾ ਉਹ ਕੋਈ ਕੰਮ ਕਰ ਸਕਦੇ ਨੇ, ਨਾ ਕੋਈ ਸੋਚ ਸਕਦੇ ਨੇ। ਉਹ ਜੇ ਕਿਤੇ ਕੋਈ ਜ਼ਮੀਨ ਦੇਖੀ ਸੀ ਕਿ ਜਾ ਕੇ ਲੈਣੀ ਹੈ, ਉਹ ਜ਼ਮੀਨਾਂ ਦੇ ਬਾਅਦ ਦੇ ਵਿੱਚ ਸੌਦੇ ਹੋ ਗਏ, ਬਿਆਨੇ ਦਿੱਤੇ ਹੋਏ ਉਹ ਮੁੱਕਰ ਗਏ। ਇੰਨਾ ਲੰਮਾ ਕੌਣ ਵੇਟ ਕਰਦਾ?
ਦੂਜੀ ਗੱਲ, ਬਹੁਤ ਪਿੰਡਾਂ ਜਿਵੇਂ ਅਲੱਗ ਪਿੰਡ ਹੈ, ਉੱਥੇ ਜਿਹੜਾ ਐਸਸੀ ਭਾਈਚਾਰਾ ਹੈ, ਉਹਨੇ ਸੁਸਾਇਟੀਆਂ ਬਣਾ ਕੇ ਉਹਨਾਂ ਨੂੰ ਜ਼ਮੀਨ ਅਲਾਟ ਕੀਤੀ ਸੀ ਗੌਰਮੈਂਟ ਨੇ, ਉਹਨਾਂ ਨੂੰ ਉਹਦੀਆਂ ਕਿਸ਼ਤਾਂ ਭਰੀਆਂ ਨੇ, ਕਿਸ਼ਤਾਂ ਸਾਰੀਆਂ ਭਰੀਆਂ ਗਈਆਂ, ਬਜ਼ੁਰਗ ਚਲੇ ਗਏ, ਉਹਨਾਂ ਦੇ ਬੱਚੇ ਹੋ ਗਏ, ਪਰ ਕਿਸੇ ਕਰਕੇ ਮੈਂ ਕਹਿੰਦਾ ਵੀ ਗੌਰਮੈਂਟ ਦੇ ਕਸੂਰ ਹੈ ਵੀ ਕੋਈ ਗੌਰਮੈਂਟ ਵੀ ਹੋਵੇ ਕਿ ਇੰਤਕਾਲ ਚੜ੍ਹਨੇ ਚਾਹੀਦੇ ਸੀ ਉਹਨਾਂ ਦੇ, ਇੰਤਕਾਲ ਨਹੀਂ ਚੜ੍ਹੇ, ਉਹ ਇੰਤਕਾਲ ਚੜ੍ਹਾਉਣੇ ਚਾਹੀਦੇ ਨੇ ਤੇ ਉਹਨਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ। ਇਹ ਗੌਰਮੈਂਟ ਡਿਸਪਿਊਟ ਦੇ ਵਿੱਚ ਪਾ ਰਹੀ ਹੈ, ਹਰ ਚੀਜ਼ ਨੂੰ ਡਿਸਪਿਊਟ ਦੇ ਵਿੱਚ ਪਾ ਰਹੀ ਹੈ ਤਾਂ ਕਿ ਜਿਹੜਾ ਮੁਆਵਜ਼ੇ ਤੋਂ ਟਾਲਾ ਵੱਟਿਆ ਜਾ ਸਕੇ। ਸਭ ਤੋਂ ਵੱਡੀ ਗੱਲ ਹੈ ਕਿ ਟਾਲਾ ਵੱਟਿਆ ਜਾ ਸਕੇ। ਇਹ ਸਾਰੀਆਂ ਗੱਲਾਂ ਦੀ ਕਲੈਰਿਟੀ ਹੋ ਸਕਦੀ ਹੈ, ਬੜੇ ਆਰਾਮ ਨਾਲ ਹੋ ਸਕਦੀ ਹੈ। ਕੋਈ ਇਹਦੇ 'ਚ ਇਹ ਨਹੀਂ ਕਿ ਵੀ ਕੋਈ ਔਖਾ ਕੰਮ ਹੈ। ਜੇ ਸਰਕਾਰ ਕਰਨਾ ਚਾਹੇ, ਸਰਕਾਰ ਤਾਂ ਦਸ ਦਿਨ 'ਚ ਮਰਬੰਦੀ ਕਰ ਸਕਦੀ ਹੈ। ਅੱਜ ਉਹ ਜ਼ਮੀਨਾਂ ਤਾਂ ਹੈ ਨਹੀਂ ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਜੰਗਲ ਹੁੰਦੇ ਸੀ, ਹੋਰ ਹੁੰਦੇ ਸੀ। ਅੱਜ ਕੱਲ੍ਹ ਤਾਂ ਸਾਰਾ ਕੁਛ ਹੀ ਤੁਸੀਂ ਸਵੇਰੇ ਜਾਓ, ਮੇਰਾ ਖਿਆਲ ਚਾਹੇ ਪੰਜ ਸੌ ਏਕੜ ਦੀ ਨਿਸ਼ਾਨਦੇਹੀ ਕਰਕੇ ਆ ਜਾਓ। ਸੋ ਸਰਕਾਰ ਦੀ ਡਿਊਟੀ ਬਣਦੀ ਹੈ, ਫਰਜ਼ ਬਣਦਾ ਕਿ ਉਹ ਆਪਣੇ ਸਟੇਟ ਨੂੰ, ਆਪਣੇ ਸੂਬੇ ਨੂੰ ਸ਼ਾਂਤੀਪੂਰਵਕ ਚਲਾਉਣ, ਉਹ ਪ੍ਰੋਬਲਮਾਂ ਕ੍ਰੀਏਟ ਨਾ ਕਰਨ। ਇਹ ਸਰਕਾਰ ਆਪ ਪ੍ਰੋਬਲਮਾਂ ਕ੍ਰੀਏਟ ਕਰ ਰਹੀ ਹੈ ਉਹਦੇ ਲਈ, ਜਿਹੜਾ ਕਿ ਸਰਕਾਰ ਨੂੰ ਵੀ ਔਖਾ ਹੋ ਜਾਊਗਾ, ਲੋਕਾਂ ਨੂੰ ਵੀ ਔਖਾ ਹੋ ਜਾਊਗਾ। ਜਿੱਥੇ ਰੋਜ਼ ਲੜਾਈ ਦੇਖੇ, ਪਹਿਲਾਂ ਆਪਾਂ ਦੇਖਿਆ ਹੀ ਹੈ, ਸੱਤ ਸੌ ਕਿਸਾਨਾਂ ਦੀ ਕੈਜੁਅਲਟੀ ਹੋਈ ਹੈ। ਆ ਹੁਣ ਫੇਰ ਆਪਾਂ ਦੇਖਦੇ ਵੀ ਤਿੰਨ ਚਾਰ ਦਿਨ ਹੁਣ ਹੋ ਗਈ, ਕਿੰਨੀਆਂ ਲੜਾਈਆਂ ਹੋਈਆਂ ਹਰਿਆਣਾ ਦੇ, ਕਿੰਨੇ ਚੁੱਕੇ ਲੱਗੇ ਸਾਡੇ ਭਰਾਵਾਂ ਨੂੰ। ਸੋ ਇਹਨਾਂ ਗੱਲਾਂ ਤੋਂ ਸਰਕਾਰ ਦੀ ਡਿਊਟੀ ਹੁੰਦੀ ਹੈ ਕਿ ਬਚਾ ਕੇ ਰੱਖਣ, ਜਿੰਨਾ ਬਚਾ ਸਕਣਗੇ ਉਨਾ ਸਰਕਾਰ ਦਾ ਵੀ ਫਾਇਦਾ ਹੈ, ਲੋਕਾਂ ਦਾ ਵੀ ਫਾਇਦਾ। ਸੋ ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਦੇ ਵਿੱਚ ਮੈਂ ਤਾਂ ਪ੍ਰੈਸ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀ ਯੋਗਦਾਨ ਪਾਓ, ਇਸ ਗੱਲ ਨੂੰ ਇਸ਼ੂ ਨੂੰ ਚੁੱਕੋ ਕਿ ਵੀ ਆਪਾਂ ਕਿਵੇਂ ਕਿਸਾਨਾਂ ਨੂੰ ਸ਼ਾਂਤੀਪੂਰਵਕ ਉਹਦਾ ਮੁਆਵਜ਼ਾ ਦੇ ਕੇ ਸ਼ਾਂਤੀਪੂਰਵਕ ਪੂਰਾ ਮੁਆਵਜ਼ਾ ਮਿਲ ਜਾਵੇ ਉਹਨੂੰ।
ਪੂਰਾ ਮੁਆਵਜ਼ਾ ਮਿਲੇ।
ਇਹ ਨਹੀਂ, ਕਈ ਵਾਰ ਤਾਂ ਇਹ ਗੱਲ ਹੁੰਦੀ ਹੈ ਕਿ ਜੀ ਇਲੈਕਸ਼ਨ ਹੈ, ਇਲੈਕਸ਼ਨ ਦਾ ਬੈਨੀਫਿਟ ਲੈਣਾ। ਅਸੀਂ ਤੈਨੂੰ ਇੱਥੇ PRESSCONFRENCE ਵਿੱਚ ਕਹਿੰਦੇ ਹਾਂ ਕਿ ਅੱਜ ਇਹ ਫੈਸਲਾ ਕਰ ਦੇਣ ਕਿ ਸਾਰੇ ਮਸਲੇ ਅਸੀਂ ਹੱਲ ਕਰ ਦਾਂਗੇ। ਅਸੀਂ ਇੱਥੇ ਤੁਹਾਡੇ ਕੋਲੇ ਆ ਕੇ ਸਰਕਾਰ ਦਾ ਧੰਨਵਾਦ ਕਰਕੇ ਜਾਵਾਂਗੇ ਵੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਅਸੀਂ ਬੇਨਤੀ ਕੀਤੀ ਸੀ ਤੁਹਾਨੂੰ, ਤੁਸੀਂ ਉਹ ਮਸਲਾ ਹੱਲ ਕੀਤਾ, ਪੂਰਾ ਮੁਆਵਜ਼ਾ ਦਿੱਤਾ ਹੈ ਤੇ ਸਾਡੇ ਕਿਸਾਨ ਖੁਸ਼ ਨੇ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਦੱਸੋ ਕਿਹੜੇ ਸ਼ਬਦ ਨਾਲ ਤੁਹਾਡਾ ਧੰਨਵਾਦ ਕਰੀਏ? ਤੇ ਨਹੀਂ ਤਾਂ ਫਿਰ ਜਿਵੇਂ ਹੁਣ ਕਿਸਾਨ ਦੱਸ ਰਹੇ ਨੇ ਕਿ ਵੀ ਇਸ ਦਾ ਬਾਈਕਾਟ ਕਰਾਂਗੇ, ਪਿੰਡਾਂ 'ਚ ਵੜਨ ਨਹੀਂ ਦੇਣਾ, ਇਹ ਮਾਹੌਲ ਕੋਈ ਚੰਗਾ ਮਾਹੌਲ ਨਹੀਂ ਹੈ। ਇਹ ਮਾਹੌਲ ਤੋਂ ਹਮੇਸ਼ਾ ਸਰਕਾਰ ਨੂੰ ਬਚਣਾ ਚਾਹੀਦਾ ਤੇ ਚੰਗਾ ਕੰਮ ਕਰਕੇ ਉਹਦਾ ਕ੍ਰੈਡਿਟ ਲੈਣਾ ਚਾਹੀਦਾ ਹੈ। ਜੇ ਬਾਈਪਾਸ ਬਣ ਰਿਹਾ ਹੈ, ਉਹਦਾ ਕ੍ਰੈਡਿਟ ਲੈਣ, ਕ੍ਰੈਡਿਟ ਤਾਂ ਤਾਂ ਹੀ ਮਿਲੂਗਾ ਜੇ ਬਾਈਪਾਸ ਬਣੂਗਾ, ਕਿਸਾਨਾਂ ਨੂੰ ਪੂਰਾ ਮੁਆਵਜ਼ਾ ਮਿਲੂਗਾ, ਆਹ ਜਿਹੜੇ ਛੋਟੇ ਮੋਟੇ ਮਸਲੇ ਨੇ ਇਹ ਹੱਲ ਹੋਣਗੇ। ਸੋ ਇਹ ਮਸਲੇ ਹੱਲ ਕਰਨੇ ਚਾਹੀਦੇ ਨੇ। ਇਹ ਸਾਡੀ ਬੇਨਤੀ ਕਰਦੇ ਦੋਹੇ ਸਰਕਾਰਾਂ ਨੂੰ, ਗੌਰਮੈਂਟ ਆਫ ਇੰਡੀਆ ਨੂੰ ਵੀ, ਗੌਰਮੈਂਟ ਆਫ ਪੰਜਾਬ ਨੂੰ ਵੀ, ਦੋਹਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਮਸਲਾ ਛੇਤੀ ਤੋਂ ਛੇਤੀ, ਪਹਿਲੀ ਗੱਲ ਤਾਂ ਇਹ ਪਹਿਲਾਂ ਹੀ ਮਸਲਾ ਲੇਟ ਹੋ ਗਿਆ, ਹਾਈ ਕੋਰਟ 'ਚ ਕਿਉਂ ਜਾਣ? ਹਾਈ ਕੋਰਟ ਜਾਣ ਦੀ ਲੋੜ ਨਹੀਂ ਪੈਣੀ ਚਾਹੀਦੀ। ਇਹ ਤਾਂ ਬੈਠ ਕੇ ਇੱਕ ਮੀਟਿੰਗ ਕਰ ਲੈਣ ਵੀ ਜੀ ਤੁਸੀਂ ਦੱਸੋ ਕੀ ਚਾਹੁੰਦੇ ਹੋ, ਆਪਣੇ ਫੈਕਟਸ ਦੇ ਨਾਲ ਗੱਲ ਕਰਨ। ਮੈਂ ਤਾਂ ਜਿਹੜੇ ਕਿਸਾਨ ਨੇ ਇਹ ਧੱਕਾ ਨਹੀਂ ਕਰਦੇ, ਇਹ ਤਾਂ ਕਹਿੰਦੇ ਨੇ ਕਿ ਸਾਡੇ ਕੋਲ ਕਾਗਜ਼ ਨਹੀਂ। ਆਹ ਤੁਸੀਂ ਦੇਖ ਲਓ, ਇਹਨਾਂ ਦੇ ਮੁਤਾਬਕ ਕਰ ਲਓ, ਆਪਾਂ ਨੂੰ ਪਤਾ ਹੀ ਹੈ। ਅੱਜ ਜੱਸੋਵਾਲ ਪਿੰਡ ਸ਼ਹਿਰ ਪਟਿਆਲੇ ਦੇ ਹੁਣ ਤਾਂ ਗੱਭੇ ਆ ਗਿਆ ਇਹ। ਅੱਜ ਕਿੰਨੀ ਸਾਰੀ ਅੱਧਾ ਮੇਰਾ ਹਾਲ ਪਟਿਆਲਾ ਜੱਸੋਵਾਲ ਪਿੰਡ ਪਾਸ ਸਿੱਧੂਵਾਲ ਸ਼ਹਿਰ ਦੇ ਵਿੱਚ ਆ ਗਿਆ। ਯੂਨੀਵਰਸਿਟੀ ਉੱਥੇ ਬਣੀ ਹੋਈ ਹੈ, ਲਾ ਯੂਨੀਵਰਸਿਟੀ ਉੱਥੇ ਹੈ, ਸਪੋਰਟ ਯੂਨੀਵਰਸਿਟੀ ਉੱਥੇ ਹੈ। ਕਿੰਨੇ ਹੋਟਲ ਬਣੇ ਹੋਏ ਨੇ, ਕਿੰਨੀਆਂ ਕਲੋਨੀਆਂ ਬਣੀਆਂ ਹੋਈਆਂ ਨੇ। ਤੇ ਆਹ ਜਿੰਨਾ ਜਿਹੜਾ ਬਾਈਪਾਸ ਤਾਂ ਹੀ ਬਣ ਰਿਹਾ ਹੈ ਕਿ ਸ਼ਹਿਰ ਇੰਨਾ ਡਿਵੈਲਪ ਹੋ ਗਿਆ ਕਿ ਉਹਨੂੰ ਲੋੜ ਹੈ ਡਿਵੈਲਪ ਕਰਨ ਦੀ। ਅੱਗੋਂ ਹੁਣ ਸ਼ਹਿਰ ਦੇ ਵਿੱਚ ਤਾਂ ਆ ਹੀ ਨਹੀਂ ਸਕਦੇ ਸੀ, ਬਾਈਪਾਸ ਦੀ ਲੋੜ ਹੀ ਤਾਂ ਪਈ ਹੈ ਕਿ ਉੱਥੇ ਡਿਵੈਲਪਮੈਂਟ ਬਣ ਗਈ, ਕਲੋਨੀਆਂ ਬਣ ਗਈਆਂ ਤੇ ਗਜ਼ਾਂ ਦੇ ਭਾਅ ਜ਼ਮੀਨ ਵਿਕ ਰਹੀ ਹੈ। ਤੇ ਤੁਸੀਂ ਅੱਜ ਏਕੜਾਂ ਦੀ ਗੱਲ ਕਰਦੇ ਹੋ, ਤੁਸੀਂ ਤਾਂ ਐਗਰੀਕਲਚਰ LAND ਕਮਿਸ਼ਨ ਦੀ ਗੱਲ ਕਰਦੇ ਹੋ। ਇਹ ਜਿਹੜਾ ਰੇਟ ਤੁਸੀਂ ਤੀਹ ਲੱਖ ਏਕੜ ਦੀ ਗੱਲ ਕਰਦੇ ਹੋ, ਇਹ ਤਾਂ ਜੇ ਜਿੱਥੇ ਨਾ ਕੋਈ ਲਿੰਕ ਰੋਡ ਹੈ, ਨਾ ਕੋਈ ਜੀਟੀ ਰੋਡ ਹੈ, ਨਾ ਕੋਈ ਹੋਰ ਹੈ, ਕੋਈ ਪਹਾ ਵੀ ਹੈ ਨਹੀਂ, ਉੱਥੇ ਵੀ ਐਗਰੀਕਲਚਰ LAND ਦਾ ਚਾਲੀ ਪੰਤਾਲੀ ਲੱਖ ਰੁਪਏ ਦਾ ਰੇਟ ਹੈ। ਇੱਦੋਂ ਘੱਟ ਜ਼ਮੀਨ ਕਿਤੇ ਪੰਜਾਬ 'ਚ ਨਹੀਂ ਮਿਲਦੀ ਹੈ। ਠੀਕ ਆ, ਕੋਈ ਹੁਸ਼ਿਆਰਪੁਰ ਕਹਿ ਦਈਏ, ਰੋਪੜ ਕਹਿ ਦਈਏ, ਕੋਈ ਮਿਲ ਜਾਂਦੀ ਹੋਣੀ ਤੀਹ ਚਾਲੀ ਲੱਖ ਰੁਪਏ ਨੂੰ, ਪੰਜਾਬ ਦੇ ਵਿੱਚ ਕਿਤੇ ਜ਼ਮੀਨ ਨਹੀਂ ਮਿਲਦੀ। ਸੋ ਇਹ ਬੇਨਤੀ ਤੁਹਾਡੇ ਕੋਲ ਲੈ ਕੇ ਆਇਆ ਤੇ ਤੁਹਾਨੂੰ ਵੀ ਬੇਨਤੀ ਹੈ ਕਿ ਇਹ ਇੱਕ ਆਪਣੀ ਇਹ ਕਹਿ ਲਈਏ ਕਿ ਆਪਣੇ ਸੂਬੇ ਦਾ ਇਸ਼ੂ ਹੈ, ਇਹ ਕਿਸੇ ਦਾ ਇੰਡੀਵਿਜੂਅਲ।